ਓਰੀਜਨਲ ਹੈ ਬਾਈ ਸਾਰਾ?
ਹਾਂ, ਇਹ ਵੀ ਰੰਗ ਰੂਪ ਦਾ ਬਾਈ ਸਾਰਾ ਓਰੀਜਨਲ, ਮਰਗਾਟਾ ਮਰਗੂਟਾ ਨਾਲ ਦੇ ਇਹਦੇ ਤੇ।
ਠੀਕ ਹੈ, ਲੈ ਵੀ ਨਾਲ ਦੀ ਮਗਰਾਟ ਨੇਗੇ। ਪੁਰਾਣਾ ਲੋਹਾ ਕਹਿੰਦੇ ਵੈਸੇ ਵੀ ਕਾਮਯਾਬ ਆ ਨਾ ਬਾਈ ਗਲੀ ਹੈ ਨਾ।
ਹਾਂ, ਵੱਡੇ ਗੇਅਰ ਚੱਕ ਇਹ।
ਠੀਕ ਹੈ, ਲੈ ਵੀ ਵੱਡੇ ਗੇਅਰ ਵਾਲਾ ਆ ਗਿਆ।
ਹਾਂ, ਇਹ ਪੰਜ।
ਇੱਕ ਗੱਲ ਆ ਨਾ ਬਾਈ, ਜੇ ਤੁਹਾਡੀ ਮੰਡੀ 'ਚ ਆਵੇ ਨਾ ਬੰਦਾ, ਜ਼ਿਆਦਾਤਰ ਮੈਨੂੰ ਲੱਗਦਾ ਫਾਰਮ ਟਰੈਕ ਜ਼ਿਆਦਾ ਮਿਲਦੇ ਨੇ।
ਹਾਂ, ਜ਼ਿਆਦਾ ਟਾਈਮ ਸਾਡੇ ਕੋਲ ਫਾਰਮ ਟਰੈਕ ਹੀ ਮਿਲਣਗੇ।
ਠੀਕ ਆ ਬਾਈ, ਇੱਕ ਗੱਲ ਸੁਣ ਲਿਓ ਬਾਈ, ਜੇ ਤੁਸੀਂ ਕਦੇ ਵੀ ਹਨਾ ਆਉਣਾ, ਛੋਟੇ ਮਾਡਲ ਦਾ ਜਾਂ ਛੋਟੇ ਰੇਟ ਦਾ ਟਰੈਕਟਰ ਫਾਰਮ ਟਰੈਕ ਲੈਣਾ ਜਿਹੜਾ ਮਰਜ਼ੀ ਹਨਾ, ਤੇ ਮੰਡੀ ਪੈ ਜਾਂਦੀ ਹੈ ਬਾਈ ਜੀ।
ਹਾਂ,
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਤੇ ਖੜੇ ਸੀ ਬਾਈ ਦੀਪ ਕੋਲੇ, ਕਰਦੇ ਆ ਗੱਲਬਾਤ ਕਿੰਨੇ ਟਰੈਕਟਰ ਲੈ ਕੇ। ਸਤਿ ਸ੍ਰੀ ਅਕਾਲ ਬਾਈ ਦੀਪ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂ, ਵਧੀਆ ਬਾਈ ਜੀ, ਹੋਰ ਠੀਕ ਹੋ?
ਠੀਕ ਹੈ ਬਾਈ ਜੀ, ਵਧੀਆ ਬਾਈ ਜੀ। ਤੇ ਕਿੰਨੇ ਟਰੈਕਟਰ ਅਵੇਲੇਬਲ ਨੇ ਬਾਈ ਜੀ ਆਪਣੇ ਕੋਲ?
ਹੈਗੇ ਆ ਬਾਈ ਪੰਜ ਟਰੈਕਟਰ।
ਪੰਜ ਟਰੈਕਟਰ, ਇੱਕ ਟਰਾਲੀ ਹੈ ਜੀ।
ਹਾਂ, ਇੱਕ ਟਰਾਲੀ ਆ ਬਾਈ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬਾਈ ਜੀ?
97815 31564।
ਠੀਕ ਹੈ ਬਾਈ ਜੀ। ਤੇ ਗੁਰਪੁਰਬ ਆ ਰਿਹਾ ਬਾਈ ਜੀ, ਉਹਤੇ ਕੋਈ ਆਫਰ ਦੇਵੋਗੇ ਬਾਈ ਜੀ ਜਿਹੜੇ ਵੀ?
ਦੇ ਦੇ ਬਾਈ।
ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਵੀਡੀਓ ਪੂਰੀ ਜ਼ਰੂਰ ਦੇਖਿਓ। ਤੇ ਪਹਿਲਾਂ ਦਿਖਾਉਣਾ ਤੁਹਾਨੂੰ ਬਾਈ ਜੀ ਟਰਾਲੀ, ਤੇ ਇਹ ਕਿੰਨੇ ਬਾਈ ਕਿੰਨੇ ਚ ਆ ਗਈ ਬਾਈ ਜੀ?
ਇਹ 11 2.25 ਫੁੱਟ ਆ ਬਾਈ।
ਠੀਕ ਹੈ, 11।
11 ਫੁੱਟ ਲੰਬਾਈ ਹੈ, 2.25 ਫੁੱਟ ਦੀ ਉਚਾਈ ਹੈ।
ਠੀਕ ਆ ਬਾਈ ਜੀ।
ਸਾਰੀ ਜਾਲੀ ਕੰਪਲੀਟ ਹੈ।
ਠੀਕ ਆ ਬਾਈ ਜੀ।
ਹੈ ਪੰਪ ਓਕੇ, ਨਵੀਂ ਟਰਾਲੀ ਹੈ।
ਤੇ ਪੰਪ ਬਾਈ ਜੀ? ਠੀਕ ਆ ਬਾਈ ਜੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਬੇਦਾਗ ਹੈ।
ਠੀਕ ਹੈ, ਲਓ ਵੀ ਇਹ ਟਾਇਰ ਬੇਦਾਗ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਕੰਡੀਸ਼ਨ ਟਰਾਲੀ ਦੀ। ਵੇਟ ਤਾਂ ਨਹੀਂ ਦੇਖਿਆ ਬਈ ਕਿੰਨਾ ਕੁ ਹੋਊਗਾ?
ਵੇਟ ਹੋਊ ਬਾਈ 13.5 ਕੁਇੰਟਲ ਤੋਂ ਉੱਪਰ ਹੈ।
ਠੀਕ ਹੈ, 13.5 ਕੁਇੰਟਲ ਤੋਂ ਉੱਪਰ ਹੈਗਾ। ਜਿੰਨਾ ਕੁਛ ਹੈਗਾ ਸਾਰਾ ਕੁਛ ਐਂ ਹੀ ਦੇਵੋਗੇ ਬਾਈ?
ਹਾਂ, ਸਾਰਾ ਕੁਝ ਨਾਲ ਹੀ ਹੈ।
ਠੀਕ ਆ ਬਾਈ ਜੀ। ਤੇ ਬਾਕੀ ਦੇਖ,
ਝੋਨਾ ਪਾ ਲਿਆ ਯਾਰ, 135 ਮਣ ਚੌਲ ਪਾ ਲੈਂਦੇ ਸੀਗੇ, ਹੁਣ ਵੀ 90 90 ਪੌਂਡ ਹਵਾ ਹੈ।
ਠੀਕ ਆ। ਲੈ ਬਾਈ, ਬਾਕੀ ਕਹਿੰਦਾ ਗਾਰੰਟੀ ਹੈਗੀ ਬਾਈ, ਕਹਿੰਦਾ ਕੋਈ ਚੱਕਰ ਨਹੀਂ ਹੈਗਾ। ਤੇ ਬਾਕੀ ਜੇ ਗੱਲਬਾਤ ਕਰੀ ਵੀ ਗਲੀ ਗੁਲੀ ਤਾਂ ਨਹੀਂ ਹੈਗੀ?
ਨਾ ਨਾ, ਨਵੀਂ ਹੈ।
ਜਮਾ ਨਵੀਂ ਹੈ।
ਹਾਂ, ਨਵੀਂ ਟਰਾਲੀ ਹੈ, ਪਿਛਲੇ ਸਾਲ ਹੀ ਬਣੀ ਹੈ।
ਠੀਕ ਆ, ਬਸ ਉਹ ਵਰਤ ਲਈ ਗਲੀ ਹੈ ਨਾ ਜ਼ਿਆਦਾ ਗਲੀ।
ਹਾਂ, ਪਿਛਲੇ ਸਾਲ ਬਣੀ ਹੈ, ਰੰਗ ਐਕਟਿਵ ਹੋਇਆ।
ਠੀਕ ਆ, ਰੰਗ ਐਤਕੀ ਹੋਇਆ ਹੈਗਾ।
ਹਾਂ, 24 ਚ ਰੰਗ ਹੋਇਆ ਨਾ।
ਠੀਕ ਆ ਬਾਈ ਜੀ। ਤੇ ਚਾਦਰ ਬਾਈ ਜੀ ਇਹਦੀ? ਟਾਟਾ ਦੀ।
ਚਾਦਰ ਦੀ ਬਾਈ ਟਾਟਾ ਦੀ ਚਾਦਰ ਆ, ਫਰਸ਼ ਵਾਲੀ 8 ਗੇਜ ਦੀ ਹੈ, ਪਾਸੇ ਵਾਲੀ 10 ਗੇਜ ਦੀ ਹੈ।
ਠੀਕ ਆ ਬਾਈ ਜੀ। ਤੇ ਡਿਮਾਂਡ ਦੀ ਗੱਲ ਕਰੀ ਬਾਈ ਜੀ ਇਹਦੀ?
ਡਿਮਾਂਡ 1,20,000 ਰੁਪਇਆ ਬਾਈ।
ਠੀਕ ਆ ਬਾਈ ਜੀ। ਮੌਕੇ ਤੇ ਬਾਈ?
ਮੌਕੇ ਤੇ 10,000 ਰੁਪਇਆ ਡਿਸਕਾਊਂਟ ਕਰ ਦਾਂਗੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ ਯਾਰ।
ਠੀਕ ਹੈ, ਠੀਕ ਹੈ। ਲੈ ਬਈ 10,000 ਰੁਪਇਆ ਡਿਸਕਾਊਂਟ ਜੇ ਵੀਡੀਓ ਦੇਖ ਕੇ ਆਉਂਗੇ।
ਹਾਂ
ਜੇ ਤੁਸੀਂ ਨਵੀਂ ਟਰਾਲੀ ਖਰੀਦਣ ਜਾਓਗੇ ਨਾ, ਘੱਟੋ ਘੱਟ ਨਾ ਵਾਲਾ 1,40,000 ਦੀ ਮਿਲੂਗੀ। ਹੁਣ ਤੁਹਾਨੂੰ ਥੋੜੀ ਜਿਹੀ ਚੱਲੀ ਹੋਈ ਟਰਾਲੀ ਜਾਇਜ਼ ਰੇਟ 'ਚ ਮਿਲ ਜੂ। ਸਹੀ ਗੱਲ ਆ ਨਾ ਬਾਈ?
ਹਾਂ, ਸਹੀ ਹੈ ਬਾਈ। ਮਗਰ ਬਾਈ ਸਾਰੇ ਮਗਰ ਵੀ ਟੋਪੀ ਟੋਪੀ ਮਗਰ ਲੱਗੀ ਹੋਈ ਹੈ ਇਹਦੇ।
ਠੀਕ ਆ ਬਾਈ ਜੀ।
ਹਾਂ, ਨਹੀਂ ਵਾਲਾ ਬਿੱਡ ਬੁੱਡ ਦੇਈ ਜਾਂਦਾ ਕਰਦਾ।
ਠੀਕ ਆ ਬਾਈ ਜੀ। ਤੇ ਅੱਗੇ ਬਾਈ ਤੁਹਾਨੂੰ ਚਾਰ ਟਰੈਕਟਰ ਦਿਖਾਉਣੇ ਹੈਗੇ। ਤੇ ਪਹਿਲਾਂ ਦਿਖਾਵਾਂਗੇ ਬਾਈ ਜੀ ਫਾਰਮ ਟਰੈਕ, ਤੇ ਨੰਬਰ ਹੈਗਾ ਬਾਈ ਜੀ ਇਹਦਾ?
ਇਹ ਬਾਈ ਹਰਿਆਣਾ ਨੰਬਰ ਹੈ, 2000 ਮਾਡਲ ਹੈ।
ਠੀਕ ਹੈ ਬਈ, 2000 ਮਾਡਲ ਹੈ, ਹਰਿਆਣਾ ਨੰਬਰ ਹੈਗਾ।
ਸਾਰਾ ਓਰੀਜਨਲ ਹੈ।
ਸਾਰਾ ਓਰੀਜਨਲ ਆ, ਸਾਦੀ ਕਟਾਈ ਚ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਅਗਲੇ ਨਵੇਂ ਆ ਬਾਈ, ਪਿਛਲੇ ਅੱਧੇ ਨੇ MRF ਦੇ।
ਠੀਕ ਹੈ ਲੈ ਬਾਈ ਜੀ, ਬੈਕ ਟਾਇਰ ਹੈਗੇ ਨੇ ਬਾਈ ਜੀ ਅੱਧੇ, ਤੇ ਫਰੰਟ ਟਾਇਰ ਦੇਖ ਸਕਦੇ ਹੋਗੇ, ਜਮਾ ਨਵੇਂ ਟਾਇਰ ਨੇਗੇ। ਇੰਜਨ ਗੇਅਰ ਬਾਈ?
ਇੰਜਨ ਗੇਅਰ ਬੰਦਾ ਬਾਹ ਕੇ ਤਸੱਲੀ ਕਰਕੇ ਲਿਆ ਸਕਦਾ ਹੈ।
ਠੀਕ ਹੈ, ਸੈਲਫ ਸੂਪ ਓਕੇ ਜ਼ਿਆਦਾ ਜਮਾ?
ਓਕੇ ਓਕੇ ਜਮਾ, ਤੇ ਰੰਗ ਰੂਪ ਦਾ ਸਾਰਾ ਓਰੀਜਨਲ ਹੈ।
ਠੀਕ ਹੈ ਵੀ, ਰੰਗ ਰੂਪ ਦਾ ਸਾਰਾ ਓਰੀਜਨਲ ਆ, ਪਰ ਬੰਪਰ ਕਹਿ ਲਈਏ ਪੇਂਟ ਹੈਗਾ। ਠੀਕ ਹੈ ਬਾਈ ਜੀ, ਡਬਲ ਕਲੱਚ ਹੈਗਾ। ਤੇ ਡਿਮਾਂਡ ਹੈਗੀ ਬਾਈ ਜੀ ਇਹਦੀ?
ਹਾਂ, 1,92,000 ਰੁਪਇਆ।
ਠੀਕ ਹੈ ਬਾਈ, ਮੌਕੇ ਤੇ ਬਾਈ?
ਮੌਕੇ ਤੇ ਕਰਦਾ ਹੈ 15,000 ਰੁਪਇਆ ਡਿਸਕਾਊਂਟ।
ਠੀਕ ਹੈ ਲੈ ਵੀ, 15,000 ਰੁਪਏ ਦਾ ਡਿਸਕਾਊਂਟ ਹੈਗਾ ਮੌਕੇ ਤੇ ਜੇ ਵੀਡੀਓ ਦੇਖ ਕੇ ਆਉਂਗੇ।
ਤੇ ਅੱਗੇ ਹੈਗਾ ਬਾਈ ਜੀ ਸਵਰਾਜ 735, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ ਟਰੈਕਟਰ ਦੀ, ਫੁੱਲ ਸੋਹਣਾ ਗਾ।
ਹਾਂ, ਇਹ 99 ਮਾਡਲ ਆ ਬਾਈ।
ਠੀਕ ਆ ਬਾਈ ਜੀ, ਓਰੀਜਨਲ ਹੈ ਬਾਈ ਸਾਰਾ?
ਹਾਂ ਹਾਂ, ਇਹ ਵੀ ਰੰਗ ਰੂਪ ਦਾ ਬਾਈ ਸਾਰਾ ਓਰੀਜਨਲ, ਮਰਗਾਟਾ ਮਰਗੂਟਾ ਨਾਲ ਦੇ ਇਹਦੇ ਤੇ।
ਠੀਕ ਹੈ ਲੈ ਵੀ ਨਾਲ ਦੀ ਮਗਰਾਟ ਨੇਗੇ। ਪੁਰਾਣਾ ਲੋਹਾ ਕਹਿੰਦੇ ਵੈਸੇ ਵੀ ਕਾਮਯਾਬ ਆ ਨਾ ਬਾਈ ਗਲੀ ਹੈ ਨਾ।
ਹਾਂ, ਵੱਡੇ ਗੇਅਰ ਚੱਕ ਇਹ।
ਠੀਕ ਹੈ ਲੈ ਵੀ ਵੱਡੇ ਗੇਅਰ ਵਾਲਾ ਆ ਗਿਆ।
ਹਾਂ, ਇਹ 5 ਗੇਅਰਾਂ ਵਾਲਾ ਹੈ।
ਠੀਕ ਹੈ ਲੈ ਵੀ ਆਮ 4 ਗੇਅਰਾਂ ਦਾ, ਇਹ 5 ਗੇਅਰਾਂ ਵਾਲਾ ਆ ਗਿਆ ਤੇ ਬਾਹਰ ਪੰਪ ਵਾਲਾ ਆ ਗਿਆ।
ਹਾਂ, ਬਾਹਰ ਪੰਪ ਵਾਲਾ ਆ ਗਿਆ।
ਠੀਕ ਹੈ ਬਾਈ ਜੀ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਬਾਈ ਇਹਦੇ 35 ਤੋਂ 40 ਪੈਸੇ ਆ।
ਠੀਕ ਹੈ ਜੀ, ਫਰੰਟ ਹੈਗਾ ਨਾ ਬਾਈ ਵਧੀਆ ਗਲੀ ਹੈ ਨਾ।
ਹਾਂ, ਫਰੰਟ ਹੈਗੇ ਆ ਬਾਈ 70 ਪੈਸੇ।
ਠੀਕ ਆ ਬਾਈ ਜੀ, ਬੈਕ ਹੈਗੇ ਨੇ 35 40 ਪੈਸੇ, ਸਾਦੀ ਕਟਾਈ ਚ, ਕੰਡੀਸ਼ਨ ਦਾ ਓਰੀਜਨਲ ਵਾਲਾ, ਇੰਜਨ ਗੇਅਰ ਦਾ ਬਾਈ?
ਪੂਰਾ ਓਕੇ, ਬੰਦਾ ਵਾਹ ਕੇ ਤਸੱਲੀ ਕਰਕੇ ਲਿਜਾ ਸਕਦਾ।
ਠੀਕ ਹੈ, ਛੋਟੇ ਜ਼ਿਮੀਂਦਾਰ ਦਾ ਤਾਂ ਤੋਹਫਾ ਹੀ ਹੈ ਨਾ ਬਾਈ।
ਹਾਂ, ਛੋਟੇ, ਹਾਂ, ਪੂਰਾ ਵਧੀਆ।
ਠੀਕ ਆ ਬਾਈ ਜੀ।
ਬਾਈ ਦੀ ਹੱਕ ਨੂੰ ਬਹੁਤ ਵਧੀਆ ਨੇ ਇਹ।
ਠੀਕ ਆ ਬਾਈ ਜੀ। ਤੇ 99 ਮਾਡਲ ਆ ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਬਾਈ 1,55,000 ਰੁਪਏ।
ਠੀਕ ਹੈ ਜੀ, ਤੇ 1,55,000 ਰੁਪਏ ਡਿਮਾਂਡ ਆ। ਇਹ ਚੋਂ ਮਾਨਤਾਨ ਦੇ
1,35,000 ਦੇ ਦਾਂਗੇ ਯਾਰ। ਹਾਂ ਨਾ, ਜਸ ਨੂੰ ਹੀ ਹੈ।
ਜੈਸ ਨੂੰ ਹੀ ਆ। ਠੀਕ ਆ ਲਓ ਵੀ 1,35,000 ਦਾ ਹੁਣ ਜੈਸ ਜਾਂ ਨੂੰ ਹੀ ਆ ਬਾਈ ਕਹਿੰਦਾ, ਗਾਰੰਟੀ ਆ ਗਈ। ਜੇ ਇਹਦੇ ਬਜਟ ਦਾ ਟਰੈਕਟਰ ਵੀ ਕੱਟਿਆ ਜਾਊਗਾ ਨਾ ਬਾਈ।
ਹਾਂ, ਕੱਟ ਲਾਂਗੇ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ 60 ਦਾ, ਤੇ ਇਹ ਮਾਡਲ ਬਾਈ ਜੀ?
ਇਹ ਬਾਈ 2003 ਮਾਡਲ ਹੈ, ਪੰਜਾਬ ਦਾ ਨੰਬਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਗੱਲ ਆ ਨਾ ਬਾਈ, ਜੇ ਤੁਹਾਡੀ ਮੰਡੀ 'ਚ ਆਵੇ ਨਾ ਬੰਦਾ, ਜ਼ਿਆਦਾਤਰ ਮੈਨੂੰ ਲੱਗਦਾ ਫਾਰਮ ਟਰੈਕ ਜ਼ਿਆਦਾ ਮਿਲਦੇ ਨੇ।
ਹਾਂ, ਜ਼ਿਆਦਾ ਟਾਈਮ ਸਾਡੇ ਕੋਲ ਫਾਰਮ ਟਰੈਕ ਹੀ ਮਿਲਣਗੇ।
ਠੀਕ ਆ ਬਾਈ, ਇੱਕ ਗੱਲ ਸੁਣ ਲਿਓ ਬਾਈ, ਜੇ ਤੁਸੀਂ ਕਦੇ ਵੀ ਹਨਾ ਆਉਣਾ, ਛੋਟੇ ਮਾਡਲ ਦਾ ਜਾਂ ਛੋਟੇ ਰੇਟ ਦਾ ਟਰੈਕਟਰ ਫਾਰਮ ਟਰੈਕ ਲੈਣਾ ਜਿਹੜਾ ਮਰਜ਼ੀ ਹਨਾ, ਤੇ ਮੰਡੀ ਪੈ ਜਾਂਦੀ ਹੈ ਬਾਈ ਜੀ।
ਹਾਂ, ਪੰਪ ਦੇ ਨਾਲ ਆ ਬਾਈ ਜਮਾ, ਪੈਟਰੋਲ ਪੰਪ।
ਠੀਕ ਹੈ, ਜਮਾ ਪੰਪ ਦੇ ਨਾਲ ਪੈ ਜਾਂਦੀ ਹੈ ਬਾਈ ਜੀ। ਜਸਪ੍ਰੀਤ ਉਧਰ ਨਿਗਾਹ ਮਰਵਾ ਦੇ।
ਉਹ ਸਾਰੇ ਫਾਰਮ ਟਰੈਕ ਨੇ ਉਧਰ।
ਠੀਕ ਹੈ ਲੈ ਬਾਈ ਜੀ, ਉਹ ਖੜੇ ਨੇਗੇ, ਦੋ ਖੜੇ ਨੇਗੇ, ਇੱਕ ਉਹ ਖੜਾਗਾ, ਇੱਕ ਸਾਹਮਣੇ ਇੱਧਰ ਖੜਾਗਾ।
ਇੱਕ ਉਹ ਖੜਾ।
ਠੀਕ ਆ, 7-8 ਫਾਰਮ ਟਰੈਕ ਹੁੰਦੇ ਨੇ ਨਾ।
ਹਾਂ ਹਾਂ ਹਾਂ, ਹੋਰ ਵੀ ਮਿਲ ਜਾਣਗੇ।
ਠੀਕ ਆ ਬਾਈ ਜੀ, ਹੋਰ ਵੀ ਹੁੰਦੇ ਨੇ, ਹੁਣ ਸੀਜ਼ਨ ਕਰਕੇ ਬਾਈ ਲੈ ਕੇ ਨਹੀਂ ਆਏਗਾ।
ਹਾਂ, 2003 ਮਾਡਲ ਆ ਬਾਈ ਇਹ, ਪੰਜਾਬ ਨੰਬਰ ਹੈ।
ਤੇ ਇਹ ਮਾਡਲ ਹੈਗਾ ਬਾਈ ਜੀ? ਠੀਕ ਠੀਕ ਹੈ ਜੀ।
70 ਤੋਂ 80 ਪੈਸੇ ਟਾਇਰ ਹੈ ਇਹਦੇ।
ਠੀਕ ਹੈ ਜੀ, ਲਵੇ 70।
ਠੀਕ ਹੈ ਜੀ, ਡਬਲ ਕਲੱਚ ਹੈ।
ਠੀਕ ਹੈ,
2,15,000 ਰੁਪਏ ਦੀ ਡਿਮਾਂਡ ਹੈ।
2,15,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਆ, PB 13 Sangrur ਦਾ। ਰੰਗ ਪੇਂਟ ਬਾਈ ਜੀ?
ਹਾਂ, ਰੰਗ ਪੇਂਟ ਦਾ ਬਾਈ ਓਰੀਜਨਲ ਹੈ ਇਹ,
ਠੀਕ ਹੈ, ਲੈ ਵੀ ਰੰਗ ਪੇਂਟ ਦਾ ਓਰੀਜਨਲ ਆ।
ਟੋਕਰੀ ਲੱਗੀ ਹੋਈ ਹੈ ਸਿਸਟਮ ਵਾਲੀ,
ਠੀਕ ਆ ਬਾਈ ਜੀ। ਤੇ ਡੈਕ ਡੁੱਕ ਨਾਲ ਹੀ ਦੋਨੋਂ?
ਸਾਰਾ ਕੁਝ ਨਾਲ ਹੀ ਹੈ।
ਠੀਕ ਆ ਲਓ ਬਾਈ ਜੀ। ਬਾਕੀ ਕਹੀਏ ਨਾ ਸੌਂਕੇ ਸੂਕੀਆਂ ਰੱਖੇ ਲੱਗਦਾ ਨਾ ਇਹ ਟਰੈਕਟਰ, ਪਾਈਪਾਂ ਪੂਪਾਂ ਲੱਗੇ ਹੋਏ ਨੇ।
ਹਾਂ, ਸ਼ੌਂਕ ਰੱਖਿਆ ਹੋਇਆ।
ਬਾਕੀ ਵੀ ਮਗਰਾਟਾ ਮਗਰੂਟਾ ਦੇ ਚੈੱਕ ਕਰਵਾ ਦੇ।
ਹਾਂ,
ਤੇ ਅੱਗੇ ਹੈਗਾ ਬਾਈ ਜੀ ਸਟੈਂਡਰਡ
ਸਟੈਂਡਰਡ ਬਾਈ 2006 ਮਾਡਲ ਹੈ।
2006 ਮਾਡਲ ਆ, ਕੰਡੀਸ਼ਨ ਚੈੱਕ ਕਰ ਲਓ ਬਈ ਟਰੈਕਟਰ ਦੀ। ਕਹੀਏ ਇਹ ਵੀ ਟਰਾਲੀ ਟਰੂਲੀ ਨੂੰ ਕਹਿੰਦੇ ਝੋਟਾ ਟਰੈਕਟਰ ਹੈ ਨਾ ਬਾਈ, ਪੂਰਾ ਫੁੱਲ ਕਾਮਯਾਬ ਹੈਗਾ।
ਹਾਂ, ਪੂਰਾ ਵਧੀਆ ਬਾਈ। ਹਾਂ, 6 ਝਰੀ ਚ ਆਉਂਦਾ ਬਾਈ, ਸਵਰਾਜ ਦੇ ਬਰਾਬਰ ਪਾਵਰ ਵੱਧ ਇਹਦੀ।
ਠੀਕ ਆ ਬਾਈ, ਜਿਵੇਂ ਸਟੈਂਡਰਡ ਦੀ ਕੰਬਾਈਨ ਪੂਰੀ ਮਸ਼ਹੂਰ ਹੋਈ ਸੀ ਨਾ।
ਹਾਂ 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 ਹਾਂ,
ਠੀਕ ਆ ਬਾਈ। ਤੇ ਟਰਾਲੀ ਟਰੂਲੀ ਨੂੰ ਵਧੀਆ ਗਾ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਬਾਈ ਅਗਲੇ 70 ਤੋਂ 80 ਪੈਸੇ, ਪਿਛਲੇ 45 ਕੁ ਪੈਸੇ, 40 ਪੈਸੇ ਲਾ ਲਓ।
ਠੀਕ ਹੈ ਲੈ ਵੀ 40 45 ਪੈਸੇ 14 ਦੇ ਟਾਇਰ ਨੇਗੇ।
ਹਾਂ, ਇੰਜਨ ਗੇਅਰ ਦਾ ਪੂਰਾ ਓਕੇ, 6 ਝਰੀ ਚ।
ਇੰਜਨ ਗੇਅਰ ਦਾ ਬਾਈ? ਇੰਜਨ 6 ਝਰੀ ਚ ਹੈਗਾ। ਠੀਕ ਆ, ਸੋਨਾਲੀਕਾ ਦੇ ਬਰਾਬਰ ਹੀ ਆ ਗਿਆ ਫਿਰ ਇਹ ਨਾ।
ਹਾਂ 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 ਹਾਂ, ਜਿਵੇਂ ਸਵਰਾਜ 21 ਝਰੀ ਲਾਉਂਦੇ, 6 ਝਰੀ ਚ ਹੈ।
ਠੀਕ ਠੀਕ ਹੈ ਜੀ। ਜੇ 2006 ਮਾਡਲ ਬਾਈ ਸੋਨਾਲੀਕਾ ਲੈਣ ਜਾਵਾਂਗੇ ਆਪਾਂ?
ਉਹ ਤਾਂ ਬਾਈ 1.5 ਲੱਖ ਤੋਂ ਪਾਰ ਮਿਲੂਗਾ 70 80 ਦਾ।
ਠੀਕ ਹੈ।
ਇਹ ਆਪਾਂ ਦੇ ਦਾਂਗੇ 1,35,000 ਦਾ।
ਠੀਕ ਹੈ ਲੈ ਬਈ 1,35,000 ਦਾ ਤੁਹਾਨੂੰ
ਇੰਜਨ ਗੇਅਰ ਤਾਂ ਵਾਹ ਕੇ ਤਸੱਲੀ ਕਰਕੇ ਲਿਜਾ ਸਕਦਾ।
ਗਾਰੰਟੀ ਹੈ ਜੀ।
ਹਾਂ,
ਠੀਕ ਆ ਬਾਈ ਜੀ।
ਤੇ ਨੰਬਰ ਹੈਗਾ ਬਾਈ ਜੀ?
ਨੰਬਰ ਇਹਦਾ ਹਰਿਆਣੇ ਦਾ, ਚਿੱਪ ਵਾਲੀ ਕਾਪੀ ਹੈ।
ਚਿੱਪ ਵਾਲੀ ਕਾਪੀ ਹੈਗੀ, ਹਰਿਆਣੇ ਦਾ ਨੰਬਰ ਆ, ਨਾਮ ਹੁੰਦਾ ਨੀ। ਜਿਹੜੇ ਆਪਣੀ ਮੰਡੀ 'ਚ ਵੈਸੇ Trecter ਹੋਣਗੇ, ਉਹ ਨਾਮ ਹੋਣ ਵਾਲੇ ਹੁੰਦੇ ਨਹੀਂ ਹੈਗੇ।
ਹਾਂ, ਨਾਮ ਹੁੰਦਾ ਜੀ। ਹਾਂ, ਉਹ ਨਾਂ ਨਹੀਂ ਹੁੰਦਾ। ਛੋਟੇ ਮਾਡਲ ਆ ਬਾਈ, 10 ਤੋਂ ਉੱਤੇ ਨਾ ਹੁੰਦਾ ਹੈ।
ਠੀਕ ਆ ਬਾਈ ਜੀ।
ਹਾਂ, 97815 31564।
ਤੇ ਮੋਬਾਈਲ ਨੰਬਰ ਬਾਈ? ਠੀਕ ਆ ਬਾਈ, ਠੀਕ ਆ ਬਾਈ, ਧੰਨਵਾਦ ਦੀਪ ਬਾਈ।
ਹਾਂ, ਠੀਕ ਹੈ ਬਾਈ, ਠੀਕ ਹੈ ਬਾਈ।
ਚਲੋ ਬਾਈ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।